ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੁੰਦਾ ਹੈ, ਜਿਸ ਦੇ ਨਾਲ ਪੂਰਾ ਜੰਮੂ ਕਸ਼ਮੀਰ ਕੀ ਪੂਰਾ ਭਾਰਤ ਹੀ ਦਹਿਲ ਜਾਂਦਾ ਹੈ ਔਰ ਇਸੇ ਬਾਬਤ ਅੱਜ ਡੀਸੀ ਆਫਿਸ ਪ੍ਰਵੀਨ ਡੰਗ ਜੀ ਤੇ ਉਹਨਾਂ ਦੇ ਸਾਥੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਜੀ। ਜਿਹੜਾ ਕੱਲ ਪਹਿਲਗਾਮ 'ਚ ਅੱਤਵਾਦੀ ਹਮਲਾ ਹੋਇਆ, ਇਹ ਦੇਸ਼ ਦੇ ਉੱਤੇ ਹਮਲਾ ਹੈ। ਜਿਸ ਤਰ੍ਹਾਂ ਇਜ਼ਰਾਈਲ ਦੇ ਵਿੱਚ ਫਿਲਿਸਤੀਨੀ ਅੱਤਵਾਦੀਆਂ ਨੇ ਹਮਲਾ ਕੀਤਾ ਸੀ, ਇਸ ਹਮਲੇ ਨੂੰ ਉਸ ਤਰ੍ਹਾਂ ਲਿਆ ਜਾਣਾ ਚਾਹੀਦਾ, ਜਿਹੜਾ ਨਿਰਦੋਸ਼ ਨਿਹੱਥੇ ਲੋਕਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਅੱਜ ਉਸ ਦੇ ਨਿਮਿਤ ਜਿਹੜਾ ਕੇਂਦਰ ਸਰਕਾਰ ਨਿਰਣੇ ਲਊਗੀ ਜਾਂ ਐਕਸ਼ਨ ਲਊਗੀ ਅਤੇ ਉਹਨਾਂ ਨੇ ਲੈਣਾ। ਅਸੀਂ ਇੱਕ ਮੰਗ ਪੱਤਰ ਦੇਣ ਆਏ ਆ ਕਿ ਜਿਹੜੇ ਉੱਥੇ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਦਸ ਦਸ ਕਰੋੜ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰਾਂ 'ਚੋਂ ਇੱਕ ਇੱਕ ਬੰਦੇ ਨੂੰ ਸੈਕੰਡ ਲੈਫਟੀਨੈਂਟ ਦੀ ਮਿਲਟਰੀ 'ਚ ਡਾਇਰੈਕਟ ਪੋਸਟ ਦਿੱਤੀ ਜਾਵੇ। ਸਾਡਾ ਦੇਸ਼ ਭਗਤ ਸਮਾਜ ਹੈ ਜਿਹੜਾ, ਉਹਨੂੰ ਸਕੂਲਾਂ 'ਚ ਅਨਿਵਾਰਿਆ ਮਿਲਟਰੀ ਟ੍ਰੇਨਿੰਗ ਹੋਣੀ ਚਾਹੀਦੀ। ਜਿਹੜੇ ਕਸ਼ਮੀਰ 'ਚ ਟੂਰਿਸਟ ਜਾਂਦੇ ਨੇ, ਉਹਨਾਂ ਨੂੰ ਆਰਜੀ ਤੌਰ ਦੇ ਉੱਤੇ ਹਥਿਆਰ ਦੇ ਲਾਇਸੈਂਸ ਦਿੱਤੇ ਜਾਣੇ ਚਾਹੀਦੇ ਤਾਂ ਕਿ ਉਹ ਮੌਕੇ ਤੇ ਹੀ ਦੇਸ਼ ਦੇ ਦੁਸ਼ਮਣਾਂ ਨੂੰ ਜਵਾਬ ਦੇ ਸਕਣ।
ਅ, ਸਰ, ਕੀ ਲੱਗਦਾ ਹੈ ਕਿ ਆ ਆ ਹਮ- ਹਮਲਾ ਜਿਹੜਾ ਹੋਇਆ ਹੈ, ਇਹ ਆਉਣ ਵਾਲੇ ਦਿਨਾਂ 'ਚ ਜਿਹੜੀ ਅਮਰਨਾਥ ਯਾਤਰਾ ਹੋਣ ਵਾਲੀ ਹੈ, ਉਹਨੂੰ ਦੇਖਦੇ ਹੋਏ ਹੋਇਆ?
ਜਦੋਂ ਦੀ ਧਾਰਾ ਤਿੰਨ ਸੌ ਸੱਤਰ ਟੁੱਟੀ ਹੈ, ਉੱਥੇ ਦੇ ਲੋਕ ਦੇਸ਼ ਦੇ ਬਰਾਬਰ ਅਧਿਕਾਰ ਉਹਨਾਂ ਨੂੰ ਮਿਲੇ ਆ। ਦੇਸ਼ ਵਿਰੋਧੀ ਤਾਕਤਾਂ ਉਸ ਗੱਲ ਤੋਂ ਪਰੇਸ਼ਾਨ ਨੇ ਔਰ ਜਿਹੜਾ ਤਿੰਨ ਸੌ ਸੱਤਰ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਤੋੜੀ ਸੀ, ਉਸ ਤੋਂ ਬਾਅਦ ਨਿਰੰਤਰ ਐਸੇ ਪ੍ਰਯਾਸ ਹੋ ਰਹੇ ਸੀ ਛੋਟੇ ਛੋਟੇ ਲੈਵਲ ਦੇ, ਪਰ ਇਹ ਜਿਹੜਾ ਹਮਲਾ ਦੇਸ਼ ਦੇ ਉੱਤੇ ਹਮਲਾ, ਅਮਰਨਾਥ ਯਾਤਰਾ ਨੂੰ ਵੀ ਬਾਧਿਤ ਕਰਨ ਦਾ ਪ੍ਰਯਾਸ ਹੋ ਸਕਦਾ। ਉਮੀਦ ਹੈ ਦੇਸ਼ ਦੀ ਸਰਕਾਰ ਇਹਨਾਂ ਨੂੰ ਡਟ ਕੇ ਲੱਭੂਗੀ, ਇਹਨਾਂ ਦੇ ਸਲੀਪਰ ਸੈੱਲ ਲੱਭੂਗੀ ਔਰ ਉਹਨਾਂ ਦੇ ਉੱਤੇ ਬਰਾਬਰ ਅ, ਕਾਰਵਾਈ ਹੋਊਗੀ।
ਅ, ਜਿਵੇਂ ਕਿ ਅਮਿਤ ਸ਼ਾਹ ਜੀ ਔਰ ਨਰਿੰਦਰ ਮੋਦੀ ਜੀ ਵੀ ਪੂਰੀ ਹਲਚਲ ਚ ਆ ਗਏ, ਪੂਰਾ ਭਾਰਤ ਜਿਹੜਾ ਅ, ਇੱਕ ਹਿਸਾਬ ਦਾ ਦਿਲ ਦਹਿਲ ਗਿਆ ਪੂਰੇ ਭਾਰਤ ਦਾ। ਤੁਹਾਨੂੰ ਕੀ ਲੱਗਦਾ ਹੁਣ ਕੋਈ ਐਕਸ਼ਨ ਦੀ ਕੀ ਮੰਗ ਹੋ ਸਕਦੀ ਹੈ?
ਜਿਸ ਤਰ੍ਹਾਂ ਉੜੀ ਹੋਇਆ ਸੀ, ਪੁਲਵਾਮਾ ਹੋਇਆ ਸੀ, ਉਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਹੋਈ ਸੀ, ਏਅਰ ਸਟ੍ਰਾਈਕ ਹੋਈ ਸੀ। ਉਮੀਦ ਆ ਇਸ ਵਾਰੀ ਵੀ ਦੁਸ਼ਮਣਾਂ ਦੇ ਉੱਤੇ ਐਸੀ ਕਾਰਵਾਈ ਹੋਊਗੀ ਜਿਹਦੇ ਨਾਲ ਅਗਲੇ ਕਈ ਸਾਲਾਂ ਤੱਕ ਦੇਸ਼ ਸ਼ਾਂਤ ਰਹੂਗਾ।
ਅ, ਜਿਹੜੇ ਭਾਰਤ ਦੇ ਖਾਸ ਕਰਕੇ ਮੂਲ ਨਿਵਾਸੀ ਨੇ, ਅ, ਕ- ਪੰਜਾਬ ਦੇ, ਹਰਿਆਣਾ, ਹਿਮਾਚਲ, ਹੋਰ ਕਈ ਪ- ਥਾਵਾਂ ਤੋਂ ਲੋਕ ਜਿਹੜੇ ਜਾਂਦੇ ਆ, ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜਾ ਦਹਿਸ਼ਤ ਦਾ ਮਾਹੌਲ ਬੈਠ ਗਿਆ ਹੈ। ਕਈ ਉੱਥੇ ਜਿਹੜੇ ਕਪਲਸ ਵੀ ਆਏ ਸੀ, ਜਿਵੇਂ ਲੋਕ ਆਉਂਦੇ ਨੇ ਵਿਆਹ ਤੋਂ ਬਾਅਦ ਉੱਥੇ ਹਨੀਮੂਨ ਵਾਸਤੇ ਵੀ, ਕਈ ਲੋਕ ਇਦਾਂ ਦੇ ਮਾਰੇ ਗਏ ਨੇ ਜਿਹੜੇ ਬੇਦੋਸ਼ੇ ਨੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਵੇਂ ਤੁਸੀਂ ਕਿਹਾ ਮੁਆਵਜ਼ਾ ਹੋਣਾ ਚਾਹੀਦਾ, ਮੁਆਵਜ਼ੇ ਦੇ ਨਾਲ ਦੇ ਨਾਲ ਉਹਨਾਂ ਦੀ ਸੁਰੱਖਿਆ ਦਾ ਇੰਤਜ਼ਾਮ ਦਾ ਕੀ ਅ, ਲੱਗਦਾ ਕਿ ਮ- ਭਾਰਤ ਸਰਕਾਰ ਨੂੰ ਕਰਨਾ ਚਾਹੀਦਾ ਜ਼ਿੰਮਾ?
ਮੈਂ ਤੁਹਾਨੂੰ ਦੱਸਿਆ, ਕਸ਼ਮੀਰ ਜਾਣ ਵਾਲੇ ਜਿਵੇਂ ਟੂਰਿਸਟ ਹੈ, ਉਹਨਾਂ ਨੂੰ ਆਰਜੀ ਹਥਿਆਰ ਦੇ ਲਾਇਸੈਂਸ ਦੇਣ ਦੀ ਇੱਕ ਪ੍ਰੋਵੀਜ਼ਨ ਭਾਰਤ ਸਰਕਾਰ ਕਰੇ, ਕਿਉਂਕਿ ਉੱਥੇ ਜਾਣਾ ਤੇ ਅਸੀਂ ਦੇਸ਼ ਦੇ ਦੁਸ਼ਮਣਾਂ ਤੋਂ ਡਰ ਕੇ ਛੱਡਣਾ ਨਹੀਂ।
ਸਰ, ਸਿਰਫ ਹਥਿਆਰ ਰੱਖਣ ਨਾਲ ਕੁਝ ਨਹੀਂ ਹੁੰਦਾ ਨਾ, ਚਲਾਉਣਾ ਵੀ ਆਉਣਾ
ਕਿਉਂ ਨਹੀਂ ਹੁੰਦਾ ਜੀ? ਜੇ ਪਤਾ ਹੋਵੇ ਸਾਹਮਣੇ ਦੀ ਜੇਬ 'ਚ ਹਥਿਆਰ ਹੈ, ਕਿਹਦੀ ਹਿੰਮਤ ਹੈ ਦੁਬਾਰਾ ਉਹਦੇ ਤੇ ਹਮਲਾ?
ਚਲਾਉਣਾ ਵੀ ਤਾਂ ਆਉਣਾ ਚਾਹੀਦਾ।
ਉਹ ਟ੍ਰੇਨਿੰਗ ਸਕੂਲਾਂ ਦੇ ਵਿੱਚ ਦਿੱਤੀ ਜਾਣੀ ਚਾਹੀਦੀ ਹੈ ਦੇਸ਼ ਭਗਤ ਸਮਾਜ ਨੂੰ।
ਤੇ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਭਾਰਤ ਸਰਕਾਰ ਵੱਲੋਂ ਕੁਝ ਨਾ ਕੁਝ ਜਲਦ ਤੋਂ ਜਲਦ ਐਕਸ਼ਨ ਹੋਏਗਾ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਬਾਰਡਰ ਤੇ ਕੋਈ ਗੋਲੀ ਨਹੀਂ ਚੱਲ ਰਹੀ, ਹਨਾ, ਸ਼ਾਂਤ ਹੈ। ਇਹ ਜੇ ਇੱਕ ਅੱਤਵਾਦੀ ਹਮਲਾ ਹੋਇਆ, ਉਮੀਦ ਹੈ ਭਾਰਤ ਸਰਕਾਰ ਲੋਕਾਂ ਦੀ ਭਾਵਨਾਵਾਂ ਦੇ ਅਨੁਰੂਪ ਐਕਸ਼ਨ ਲਊਗੀ।
ਹਾਂਜੀ, ਤੁਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹੋ ਤੇ ਅਮ, ਉਹਨਾਂ ਦੀ ਲੱਗਦਾ ਕਿ ਉਹ ਉਹਨਾਂ ਦੇ ਵੱਲੋਂ ਵੀ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਏਗਾ ਜਲਦ ਤੋਂ ਜਲਦ?
ਇਹ ਤਾਂ ਉਹਨਾਂ ਨੇ ਅੱਗੇ ਫਾਰਵਰਡ ਕਰਨਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ।
ਜੀ। ਸੋ ਹਿੰਦੂ ਨਿਆਏ ਪੀਠ ਪਰਿਸ਼ਦ ਵੱਲੋਂ ਪ੍ਰਵੀਨ ਡੰਗ ਜੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਕ ਡੀਸੀ ਨੂੰ ਮੰਗ ਪੱਤਰ ਸੌਂਪਿਆ ਜਾ ਰਿਹਾ ਹੈ ਕਿ ਜਿਹੜੇ ਜੰਮੂ ਦੇ ਵਿੱਚ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੋਇਆ ਹੈ, ਇਸ ਬਾਬਤ ਜਲਦੀ ਜਲਦ ਜਿਹੜਾ ਪ੍ਰਸ਼ਾਸਨ ਨੂੰ ਹਰਕਤ ਦੇ ਵਿੱਚ ਲਿਆਉਣ ਦੇ ਲਈ ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਦੇਸ਼ ਜਿਹੜਾ ਹੈ ਪੂਰੀ ਤਰ੍ਹਾਂ ਹਿਲ ਚੁੱਕਾ ਹੈ, ਅ, ਪੂਰੀ ਤਰ੍ਹਾਂ ਜਿਹੜਾ ਉਹਨਾਂ ਦੇ ਅੰਦਰ ਤ- ਜ- ਜਿਹੜਾ ਖੌਫ ਹੈ ਉਹ ਬਰਕਰਾਰ ਹੈ ਪੂਰੇ ਭਾਰਤ ਵਾਸੀਆਂ ਦੇ ਵਿੱਚ। ਸੋ ਦੇਖਣਾ ਇਹ ਹੈ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਸਰਕਾਰ ਵੱਲੋਂ ਕੀ ਐਕਸ਼ਨ ਹੁੰਦਾ। ਇੱਦਾਂ ਦੀ ਹੋਰ ਅਪਡੇਟਸ ਲਈ ਬਣੇ ਰਹੋ city home news ਨਾਲ। ਕੈਮਰਾਮੈਨ ਨਵਲ ਦੇ ਨਾਲ ਧੰਨਵਾਦ।